ਹਾਂਜੀ, ਧੰਨਵਾਦ ਆਪਣਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਸੋਪੁਰ ਤੋਂ ਦੂਜੀ ਸਾਈਡ ਜਾ ਰਹੇ ਹਾਂ। ਇੱਧਰ ਜ਼ਿਆਦਾਤਰ ਏਰੀਆ ਸਰੋਂ ਦਾ ਹੈ। ਕਾਨਪੁਰ ਰੋਡ ਤੇ ਹੋ ਕੇ ਆਪਾਂ ਜਾਣਾ ਵਸੁੰਦਰਾ, ਵਸੁੰਦਰਾ ਗਾਉਂ ਦੇ ਵਿੱਚ ਆਪਾਂ ਜਾਣਾ ਹੈ। ਥੋੜ੍ਹਾ ਜਿਹਾ ਆਪਾਂ ਨੂੰ ਕੰਮ ਸੀਗਾ। ਸਰਸੋਂ ਤੁਹਾਨੂੰ ਆਪਾਂ ਕਿਹਾ ਸੀਗਾ ਵੀ ਰਾਜਸਥਾਨ ਚ ਤਾਂ ਲੋਕ ਵੱਢਦੇ ਆ, ਇੱਧਰ ਵੀ ਐਮਪੀ ਦੇ ਵਿੱਚ ਵੀ ਸਰੋਂ ਦੇਖੋ ਜੀ, ਵਢਾਈ ਸਰਸੋਂ ਦੀ ਚਾਲੂ ਆ। ਸਰੋਂ ਵੱਢੀ ਆ ਲੋਕਾਂ ਨੇ। ਤੇ ਆਹ ਦੇਖ, अच्छा रोड छोड़ के भैंस बुरे रोड में फंसे।
अच्छा है, कोई दिक्कत नहीं।
ये आदमी हमारे साथ जैनी का है, हमारा भाई। अच्छा रोड छोड़ के भैंस पुराने टूटे रोड में हमारे को लेके आया है, बढ़िया बड़ा रोड छोड़ के। अब क्या बोले इनको, समझता नहीं है, बच्चा है ना अभी।
नहीं, अभी अच्छा रोड है, इसमें कौन सी बुरी बात?
सरों है। ये कौन सा अच्छा रोड है? उधर से आएंगे आते समय देखना, कितना बढ़िया रोड है।
उधर से आने नहीं दूंगा मैं, उधर होके निकालूंगा सीधा तुमको। श्योपुर होके क्यों फंसेंगे यार उसमें जाम में यार?
नहीं, रात में तो कौन सा जाम होगा?
हाँ, रात में तो ज्यादा लगता है।
ਸਰੋਂ ਹੀ ਸਰੋਂ ਆ ਜੀ। ਕਣਕ ਗੇਹੂੰ ਵੀ ਹੈ, ਕਣਕ ਹੈਗੀ ਹੈ ਤੇ ਪਰ ਸਰੋਂ ਬਹੁਤ ਜ਼ਿਆਦਾ। ਸਰੋਂ ਵੱਢਤੀ ਆ, ਵੱਢੀ ਜਾਂਦੇ ਆ, ਕੁਛ ਲੇਬਰਾਂ ਲੱਗੀਆਂ ਹੋਈਆਂ। ਬਾਅਦ 'ਚ ਕੰਬਾਈਨਾਂ ਨਾਲ ਵੀ ਹੋ ਸਕਦਾ ਕੱਢਣ। ਬਾਕੀ ਆ ਸਰੋਂ ਕੱਢਣ ਵਾਸਤੇ ਪੰਪਾਂ ਦੇ ਉੱਤੇ ਥ੍ਰੈਸ਼ਰ ਆ ਗਏ ਆ, ਥ੍ਰੈਸ਼ਰ ਆ ਕੇ ਖੜ੍ਹੇ ਹੋ ਗਏ ਆ। ਬਾਕੀ ਸਿਸਟਮ, ਹਰੇਕ ਬੰਦਾ ਸੀਜ਼ਨ ਲਾਉਣ ਆਉਂਦਾ ਹੈ। ਉਹ ਯਾਰ ਬੰਦ ਕਰ, ਵਿੱਚ ਆਵਾਜ਼ ਆਉਂਦੀ, ਆਵਾਜ਼ ਘਟਾ ਲਾ। ਆ ਸਰੋਂ ਵੇਖ ਲਓ ਜੀ ਇੱਧਰ ਨਾ, लोग इधर बहुत बेवकूफ़ हैं, बीच में चलते हैं। ਕਣਕ ਵੀ ਹੈਗੀ ਆ, ਵੇਖ ਲਓ। ਇਹ ਏਰੀਆ ਵੀ ਅੱਜ ਆਪਾਂ ਤੁਹਾਨੂੰ ਘੁਮਾ ਦਿੰਦੇ ਆ। ਆਪਾਂ ਤੁਹਾਨੂੰ ਸਬਰਗੜ੍ਹ, ਪਾਲੀ ਤੋਂ ਰਾਜਸਥਾਨ ਵਾਲਾ ਏਰੀਆ, ਆਵਾਜ਼ ਘੱਟ ਕਰੀਂ ਵੀਰੇ ਥੋੜ੍ਹੀ। ਰਾਜਸਥਾਨ ਵਾਲਾ ਏਰੀਆ, ਸ਼ੋਪੁਰ ਤੋਂ ਆਪਾਂ ਇਹ ਇੱਧਰ ਗੁਣਾ ਵੀ ਨਾਲ ਨੂੰ ਹੋ ਕੇ ਇਹ ਵੀ ਏਰੀਆ ਘੁਮਾਇਆ। ਏਰੀਆ ਆਪਾਂ ਤਕਰੀਬਨ ਹੀ ਤੁਹਾਨੂੰ ਸਾਰੇ ਘੁਮਾ ਦੇਣੇ ਆ।
ਤੇ ਕੰਮ ਕਿਤੇ ਵੀ ਹਜੇ ਚੱਲਦਾ ਨਹੀਂ। ਕਣਕਾਂ ਦੇਖ ਲਓ ਜੀ, ਹਰੀਆਂ ਕਣਕ ਹੈ। 15 ਦਿਨ ਤਾਂ ਤੁਸੀਂ ਕਿਤੇ ਵੀ ਕੰਮ ਹੈ ਨਹੀਂ ਜੀ ਜਿਹੜਾ ਚੱਲ ਪਊਗਾ। ਹਾਂ, ਕੰਮ ਚੱਲਦਾ ਵੀ ਹੈ ਵੀ ਤੁਸੀਂ ਸ਼ਾਇਦ ਵੀਡੀਓ ਵੇਖਦੇ ਹੋ, ਬਾਅਦ ਦੇ ਵਿੱਚ ਤੁਸੀਂ ਮੈਨੂੰ ਕਮੈਂਟਾਂ 'ਚ ਗਾਲਾਂ ਕੱਢੀ ਜਾਓ, ਝੂਠ ਮਾਰਦਾ। ਕੰਮ ਚੱਲਦਾ, ਪਰ ਆਪਣਾ ਪੰਜਾਬ ਦੀਆਂ ਮਸ਼ੀਨਾਂ ਕੰਬਾਈਨਾਂ ਵਾਲਾ ਕੰਮ ਨਹੀਂ ਚੱਲਦਾ ਕਿਤੇ ਵੀ। ਕੰਮ ਚੱਲਦਾ ਰਤਲਾਮ ਏਰੀਏ ਦੇ ਵਿੱਚ ਚੱਲਦਾ ਥੋੜ੍ਹਾ ਘਣਾ ਕੰਮ, ਠੀਕ ਹੈ ਜੀ। ਪਰ ਉਹ ਸਿਸਟਮ ਇਹ ਹੈ ਜੀ, ਆਪਾਂ 2 ਵਿੱਘੇ ਵੱਢ ਕੇ ਮਸ਼ੀਨ ਖੜ੍ਹਦੀ ਆ ਤੇ 2 ਵਿੱਘੇ ਤਾਂ ਆਪਾਂ ਡਰਾਈਵਰਾਂ ਦਾ ਖਰਚਾ ਹੀ ਹੈ ਜੀ, ਤੇਲ ਤੂਲ ਸਾੜ ਕੇ ਰੋਟੀ ਪਾਣੀ ਦਾ ਹੀ ਕੰਮ ਨਿਬੜਦਾ। ਜਿਹੜਾ ਰੋਟੀ ਪਾਣੀ ਦਾ ਖਰਚਾ ਹੀ ਆ ਆਪਣਾ 2-4 ਵਿੱਘਿਆਂ ਦਾ। ਤੇ ਜਦੋਂ ਨੂੰ ਕੰਮ ਚੱਲਣਾ, ਉਦੋਂ ਨੂੰ ਉੱਥੇ ਠਾਹ ਠਾਹ ਲੱਗ ਜਾਣੀ ਆ, ਕਣਕ ਬਹੁਤ ਥੋੜ੍ਹੀ ਆ। ਠੀਕ ਹੈ ਜੀ। ਹਾਂ, ਕਹਿੰਦੇ ਵੀ 5-7 ਦਿਨ ਕੰਮ ਚੱਲੂਗਾ, ਪਰ ਕਿੰਨਾ ਕੁ ਜ਼ੋਰ ਤੇ 5-7 ਦਿਨ ਚੱਲ ਪਊਗਾ? ਕਿਉਂਕਿ ਰੋਜ਼ ਦੇ ਦੋ ਦੋ ਚਾਰ ਚਾਰ ਲੋਕਲ ਮਸ਼ੀਨ ਵੀ ਕਾਫੀ ਆ। ਅਸੀਂ ਆਈ ਵਾਰ ਜਾਂਦੇ ਜੀ ਉਸ ਏਰੀਏ ਦੇ ਵਿੱਚ, ਪਰ ਇਸ ਚੱਕਰ ਦੇ ਵਿੱਚ ਐਤਕੀਂ ਮੂਡ ਨਹੀਂ ਗਾ ਵੀ ਖਰਚਾ ਜ਼ਿਆਦਾ ਹੋ ਜਾਂਦਾ। ਮੰਨ ਲਓ ਬਾਕੀ ਜੇ ਮਹੀਨਾ ਲਾ ਕੇ ਬੰਦੇ ਨੇ ਉੱਥੇ ਲੱਖ ਰੁਪਈਆ ਬਚਤ ਲੈ ਵੀ ਆਂਦੀ, ਪਹਿਲੀ ਗੱਲ ਤਾਂ ਬਚਤ ਕਣਕ 'ਚ ਉੱਥੋਂ ਆਉਂਦੀ ਨਹੀਂ ਲੱਖ ਰੁਪਈਆ। ਮੰਨ ਲਓ ਖਰਚਾ ਖੁਰਚਾ ਸਾਰਾ ਕੱਢ ਕੇ ਲੱਖ ਰੁਪਈਆ ਲੈ ਵੀ ਆਏ ਤਾਂ ਕੋਈ ਲੱਖ ਰੁਪਈਆ ਮਾਇਨਾ ਨਹੀਂ ਰਖਾਉਂਦਾ ਕੋਈ। ਠੀਕ ਹੈ ਜੀ। ਬਾਕੀ ਸਿਸਟਮ ਕਈਆਂ ਕੋਲੇ ਹੋ ਸਕਦਾ, ਵੀਰਾਂ ਕੋਲੇ ਏਰੀਆ ਹੋਵੇ ਵੀ, ਪਰ ਅਸੀਂ ਪੱਕੇ ਉਸ ਏਰੀਏ ਦੇ ਵਿੱਚ ਚੱਲਦੇ ਸੀਗੇ, ਪਰ ਲੋਕਲ ਮਸ਼ੀਨ ਕਾਫੀ ਹੋਣ ਦੇ ਕਾਰਨ ਆਪਾਂ ਉਹ ਏਰੀਆ ਦਿੱਤਾ ਛੱਡ। ਨਾ ਤਾਂ ਆਪਾਂ ਸੋਇਆਬੀਨ ਨੂੰ ਉੱਥੇ ਗਏ ਸੀ, ਸੋਇਆਬੀਨ ਵੀ ਆਪਾਂ 12 ਦੇ ਵਿੱਚ ਚਲਾ ਲਈ ਸੀ। ਇੱਕ ਦੋ ਮਸ਼ੀਨਾਂ ਜੇ ਵੱਖ-ਵੱਖ ਕਰ ਦਈਏ ਤਾਂ ਫਿਰ ਰਤਲਾਮ ਤੇ ਕੋਟੇ ਦਾ ਫਾਸਲਾ ਕਾਫੀ ਹੋ ਜਾਂਦਾ। ਬਾਕੀ ਜਿਹੜੀ ਮਸ਼ੀਨ ਕੋਲੇ ਤੁਸੀਂ ਨਹੀਂ ਰਹਿੰਦੇ, ਉਹ ਮਸ਼ੀਨ ਤੁਹਾਨੂੰ ਦਿੰਦੀ ਕੁਛ ਨਹੀਂ। ਪਤਾ ਨਹੀਂ ਕੀ ਸਿਸਟਮ, ਭਾਵੇਂ ਡਰਾਈਵਰਾਂ ਨੇ ਚਲਾਉਣੀ ਆ, ਜੇ ਕੋਲੇ ਨਹੀਂ ਤਾਂ ਦਿੰਦੀ ਕੁਛ ਨਹੀਂ। ਝੋਨੇ ਦਾ ਕੰਮ ਚੱਲ ਪਿਆ ਸੀ, ਫਿਰ ਇੱਕ ਮਸ਼ੀਨ ਆਪਾਂ ਉੱਥੇ ਝੋਨੇ ਤੇ ਚਲਾਤੀ ਸੀ। ਹੁਣ ਕੀ ਕਰੀਏ, ਝੋਨੇ ਤੇ ਖਰਚਾ ਜ਼ਰੂਰ ਹੁੰਦਾ, ਪਰ ਏਰੀਆ ਤਾਂ ਜਿਹੜਾ ਆਪਦਾ ਏਰੀਆ ਵੱਢਣਾ ਪੈਂਦਾ, ਬਣਾਈ ਰੱਖਣਾ। ਹੁਣ ਸਾਨੂੰ ਸਾਫ਼ ਪਤਾ ਵੀ ਜਿਹੜਾ ਕੋਟੇ ਵਾਲਾ ਏਰੀਆ, ਕਣਕ ਦਾ ਰੇਟ ਬਹੁਤ ਘੱਟ ਹੁੰਦਾ, ਪਰ ਕੀ ਕਰੀਏ, ਝੋਨੇ ਵਾਸਤੇ ਸਾਨੂੰ ਉਹ ਏਰੀਆ ਵੱਢਣਾ ਪਊਗਾ।
ਇਸ ਕਰਕੇ ਚਲੋ, ਬਾਕੀ ਕੋਈ ਨਹੀਂ ਉਡੀਕਦਾ ਜੀ ਕਿਸੇ ਨੂੰ, ਵੇਖਿਆ ਸੀ ਤਾਂ। ਜਿਵੇਂ ਕਿਸੇ ਦਾ ਸੂਤ ਆਉਂਦਾ, ਪਰ ਸਾਨੂੰ ਤਾਂ ਨਹੀਂ ਵਧੀਆ ਲੱਗਿਆ। ਜੇ ਕਿਸੇ ਨੇ ਜਾਣਾ ਭਾਈ ਜਾ ਸਕਦੇ ਹੋ, ਪਰ ਕੰਮ 10-12 ਦਿਨ ਉੱਥੇ ਵੀ ਖੁੱਲ੍ਹ ਕੇ ਨਹੀਂ ਚੱਲਣਾ। ਅਸੀਂ ਵੀ ਉਹ ਗਾਂਹ ਦੀ ਝਾਕ ਦੇ ਵਿੱਚ ਪਹਿਲਾਂ ਆ ਗਏ ਸੀ, ਰਿਪੇਅਰ ਦਾ ਕੰਮ ਸਾਡਾ ਨਿਬੜ ਗਿਆ, ਓਕੇ ਹੋ ਗਈਆਂ ਮਸ਼ੀਨਾਂ। ਓਕੇ ਕਰਕੇ ਆਪਾਂ ਤਰਪਾਲਾਂ ਨਾਲ ਢੱਕ ਕੇ ਕੱਲ੍ਹ ਨੂੰ ਪੰਜਾਬ ਆਪਾਂ ਨਿਕਲ ਜਾਣਾ। 10-15 ਦਿਨ ਜੀ ਉੱਥੇ ਮੌਜ ਨਾਲ ਰਵਾਂਗੇ। ਐਨ ਕੰਮ ਜਦੋਂ ਚੱਲ ਪਿਆ, ਉਸ ਟਾਈਮ ਆਪਾਂ ਆਵਾਂਗੇ ਇਸ ਏਰੀਏ ਦੇ ਵਿੱਚ। ਐਵੇਂ ਇੱਥੇ ਦਿਨ ਰਾਤ ਰਹਿ ਕੇ ਕੋਈ ਫਾਇਦਾ ਨਹੀਂਗਾ। ਚਲੋ ਠੀਕ ਹੈ, ਅੱਜ ਦਾ ਵਲੌਗ ਆਪਣਾ ਇੰਨਾ ਹੀ ਆ।
पांच वाली तो।
ਅਗਲੇ ਵਲੌਗ 'ਚ ਆਪਾਂ ਮਿਲਾਂਗੇ ਤੁਹਾਡੇ ਨਾਲ। ਆਪਣੇ
डॉक्टर साहब, नमकीन लाने।
ਕਮੈਂਟ ਸ਼ੇਅਰ ਕਰਿਓ ਆਪਣੇ। ਧੰਨਵਾਦ।
ਨਮਕੀਨ।